ਜਿਹੜਾ ਧਰਮ ਹੈ ਉਹਦਾ ਵਿਸ਼ਾ ਹੋਰ ਹੈ, ਇਹ ਧਰਮ ਦੀ ਫੌਜ ਹੈ। ਸੁੱਖਾ ਚੱਲਿਆ ਕਿੱਥੋਂ ਹੈ? ਗੁਰੂ ਨਾਨਕ ਨਾਲ ਸਿੱਖਾ ਜੁੜਿਆ ਹੋਇਆ ਪਹਿਲਾਂ, ਉਹਨਾਂ ਦੇ ਵੀ ਮਲੰਗ ਹੁੰਦੇ ਨੇ। ਸ਼ਿਵਜੀ ਨਾਲ ਸੁੱਖਾ ਜੁੜਿਆ ਹੋਇਆ, ਤਿਆਗੀ ਹੈ। ਪੰਡਤ ਸੁੱਖੇ ਦੇ ਖਿਲਾਫ ਹੈ ਨਸ਼ਿਆਂ ਤੇ, ਪੰਡਤ ਧਾਰਮਿਕ ਬੰਦਾ ਹੀ ਨਹੀਂ। ਜਿਨ੍ਹਾਂ ਨੇ ਧਰਮ ਨੂੰ ਧੰਦਾ ਬਣਾਇਆ ਉੱਥੇ ਅਲਾਉਡ ਨਹੀਂ ਹੈ ਸੁੱਖਾ। ਬਾਕੀ ਮੁਸਲਮਾਨਾਂ ਦੇ ਵੀ ਨੇ ਮਲੰਗ ਕਹਿੰਦੇ ਨੇ, ਚੰਡੀ ਦੀ ਵਾਰ 'ਚ ਵੀ ਲਿਖਿਆ ਸੁੱਖਾ ਸਤੋ ਗੁਣੀ ਬੂਟੀ ਹੈ, ਨਸ਼ਾ ਹੈ, ਸਤਵੀ ਭਾਵ ਹੈ। ਰਜੋ ਤਮੋ ਸਤੋ ਤਿੰਨੇ ਗੁਣ ਨੇ ਚੀਜ਼ਾਂ ਦੇ, ਇਹ ਸਤੋ ਗੁਣ ਵਾਲੇ ਨੂੰ ਹਜਮ ਹੈ, ਸੁੱਖਾ ਤਮੋ ਗੁਣ ਵਾਲੇ ਨੂੰ ਹਜਮ ਨਹੀਂ ਹੈ। ਅਸੀਂ ਤਾਂ ਸੁੱਖੇ ਤੇ ਦੇਖ ਲੈਂਦੇ ਹਾਂ ਵੀ ਸਿੱਖ ਬਣ ਜੂ ਕਿ ਨਹੀਂ ਬਣ ਜੂ। ਜਿਹੜਾ ਸੁੱਖ ਹੈ ਜਿਹਨੂੰ ਹਜਮ, ਜਿਹੜਾ ਸੁੱਖੇ ਤੋਂ ਵਿਰੋਧ ਚ ਸਿੱਖੇ ਨਹੀਂ ਹੈ। ਸਾਬਤ ਕਰ ਇੱਕ ਵੀ ਸਿੱਖ ਤੁਸੀਂ ਕੱਢ ਕੇ ਦਿਖਾਓ ਮੈਨੂੰ ਖਰਾ ਅੱਜ ਤੱਕ ਜਿਹੜਾ ਸੁੱਖੇ ਤੋਂ ਖਿਲਾਫ ਹੋਵੇ। ਜਿਹੜਾ ਸਿੱਖ ਹੈ ਖਿਲਾਫ ਬੋਲੂ ਨਹੀਂ, ਚਾਹੇ ਉਹ ਛਕੇ ਨਾ ਛਕੇ, ਇਹ ਨਹੀਂ ਗੱਲ ਹੈ। ਉਹ ਸੁੱਖਾ ਛਕੇ ਨਾ ਛਕੇ ਵਿਰੋਧ ਨਹੀਂ ਕਰਦਾ। ਜਿਹੜਾ ਵਿਰੋਧ ਕਰਦਾ ਉਹ ਸਿੱਖੀ ਦੇ ਨੇੜੇ ਤੇੜੇ ਵੀ ਨਹੀਂ, ਉਹ ਅੰਦਰੋਂ ਖਿਲਾਫ ਹੈ ਸਿੱਖੀ ਤੇ। ਹੋਰ ਬਹੁਤ ਗੱਲਾਂ ਵਿਰੋਧ ਚ ਨੇ ਉਹ ਕਰੂਗਾ, ਖਾਲਸੇ ਤੋਂ ਵੀ ਖਿਲਾਫ ਹੋ, ਦਸਮ ਗ੍ਰੰਥ ਤੋਂ ਵੀ ਖਿਲਾਫ ਹੋ, ਉਹ ਤਾਂ ਜਾਣੇ ਕਾਸ ਕਾਸ ਤੋਂ ਖਿਲਾਫ ਹੈ।
ਇਹਦੀ ਕੋਈ ਵਿਧੀ ਹੈ ਜੀ ਤਿਆਰ ਕਰਨ ਦੀ?
ਚਲੋ ਆਪਾਂ ਨੇ ਵਿਧੀ ਦਾ ਕੀ ਲੈਣਾ, ਵਿਧੀ ਕੋਈ ਵੀ ਨਹੀਂ ਤਿਆਰ ਤਾਂ ਪਰਮੇਸ਼ਰ ਕਰਦਾ ਇਹਨੂੰ। ਵਿਧੀ ਕੀ ਹੈ?
ਨਹੀਂ, ਭੰਗ ਔਰ ਸੁੱਖੇ 'ਚ ਕੀ ਫਰਕ ਹੈ?
ਭੰਗ ਔਰ ਸੁੱਖੇ 'ਚ ਫਰਕ ਹੈ। ਭੰਗ ਇੱਕ ਖਾਸ ਕਿਸਮ ਦਾ ਬੂਟਾ ਹੈ, ਉਹੀ ਉਸੇ ਨੂੰ ਭੰਗ ਕਹਿੰਦੇ ਨੇ। ਉਹ ਅਸਲ ਦੇ ਵਿੱਚ ਉੱਤੇ ਇੱਕ ਇਹਦੇ ਪੱਤੇ ਦੇ ਉੱਤੇ ਇੱਕ ਕਿਸਮ ਦੀ ਇਹ ਚੋਂ ਇੱਕ ਜਿਵੇਂ ਚੀਜ਼ ਨਿਕਲਦੀ ਹੈ, ਉਹ ਇਹਦੇ ਨਿਕਲ ਕੇ ਉੱਤੇ ਜੰਮਦਾ। ਇਹਦੇ ਕੁਛ ਇਹਦੇ ਵਿੱਚੋਂ ਜਿਵੇਂ ਆਪਣੇ ਪਸੀਨਾ ਆਉਂਦਾ ਸਰੀਰ ਤੇ ਮੈਲ ਜੰਮ ਜਾਂਦੀ ਹੈ, ਇਹਦੇ ਪੱਤੇ ਤੇ ਜੰਮਦੀ ਹੈ ਚੀਜ਼। ਉਹ ਤਮੋਗੁਣੀ ਨਸ਼ਾ, ਉਹਨੂੰ ਸੁਲਫਾ ਕਹਿੰਦੇ ਨੇ। ਪਰ ਜੇ ਉਹ ਸੁਲਫਾ ਨਾ ਕੱਢੇ, ਹਰੇ ਪੱਤੇ ਘਸਾ ਕੇ ਨਾ ਹੱਥਾਂ ਨਾਲ ਉਹ ਲਾਉਂਦੇ ਨੇ ਜਿਹੜੀ, ਉਹ ਹੁੰਦਾ। ਪਰ ਭੰਗ ਜੇ ਇਹਨੂੰ ਉਦਾਂ ਹੀ ਨਾ ਲਾਹੇ, ਉਹ ਜਿਹੜਾ ਸੁੱਖਾ ਹੁੰਦਾ ਦੂਆ ਮਿਲਾ ਕੇ ਦੋਏ ਥੱਲੇ ਵਾਲਾ ਨਸ਼ਾ ਪਲੱਸ ਉੱਤੇ ਵਾਲਾ ਨਸ਼ਾ, ਸੁਲਫੇ ਵਾਲਾ ਪੱਤੇ ਪੀ ਕੇ ਉਹ ਸਮੋਕਿੰਗ ਹੁੰਦੀ ਨਾਲੇ ਭੰਗ ਤਾਂ ਪੀਤੀ ਨਹੀਂ ਜਾਂਦੀ, ਸਮੋਕ ਹੁੰਦੀ ਹੈ ਉਹ। ਭੰਗ ਤਾਂ ਸਮੋਕਿੰਗ ਦੀ ਜਾਂਦੀ ਹੈ, ਇਹ ਤਾਂ ਪੀਤੀ ਨਹੀਂ ਜਾਂਦੀ, ਉਹ ਰਗੜ ਕੇ ਸੁੱਖਾ ਪੀਤਾ ਜਾਂਦਾ, ਭੰਗ ਸਮੋਕਿੰਗ ਚ ਆਉਂਦੀ ਹੈ। ਜਿਵੇਂ ਕਹਿੰਦਾ ਸਿਗਰਟ ਪੀਤੀ, ਹੁੱਕਾ ਪੀਤਾ, ਪੀਤਾ ਕਿੱਥੇ ਹੈ? ਖਾਲਸਾ ਉਹਨੂੰ ਕਦੀ ਚੁੰਘਣਾ ਕਹਿੰਦੇ ਨੇ, ਚੁੰਘਿਆ ਉਹਨੇ, ਪੀਤਾ ਤਾਂ ਨਹੀਂ ਹੈ, ਹਵਾ ਹੈ। ਪੀਤਾ ਤਾਂ ਮਿਹਦੇ ਜਾਂਦਾ ਕੁਛ, ਉਹ ਫੇਫੜੇ ਜਾਂਦਾ, ਹਵਾ ਉਹਦੀ ਫੇਫੜੇ ਜਾਂਦੀ ਹੈ। ਇਸ ਕਰਕੇ ਪੀਣਾ ਸ਼ਬਦ ਪੀਣਾ ਹੀ ਵਰਤਿਆ ਹੋਇਆ, ਲੇਕਿਨ ਉਹ ਹੋਰ ਚੀਜ਼ ਹੈ। ਭੰਗ ਪੀਤੀ ਨਹੀਂ ਜਾਂਦੀ ਹੈ।
ਉੱਥੇ ਚਾਈਨਾ ਦੇ ਚੰਡੂ ਪੀਂਦੇ ਨੇ, ਕੋਈ ਸੁਲਫਾ ਪੀਂਦਾ, ਸੁਲਫਾ ਕੇ ਚਿਲਮ 'ਚ ਰੱਖ ਕੇ ਸੂਟਾ ਮਾਰਦੇ ਨੇ ਉਹ, ਉਹਨੂੰ ਪੀਣਾ ਕਹਿੰਦੇ ਨੇ ਉਹ। ਉਹ ਚੀਜ਼ ਹੋਰ ਹੈ, ਹੋਰ ਹੈ। ਇਹ ਉਹ ਨਸ਼ਾ ਲਾਹ ਕੇ ਇਹਦਾ ਧੋ ਕੇ ਫਿਰ ਇਹਦੇ ਥੱਲੇ ਨਸ਼ਾ ਹੁੰਦਾ ਅੰਦਰ। ਅੰਦਰ ਸੱਚ ਹੈ, ਬਾਹਰ ਮਨਮੁਖਾਂ ਦਾ ਨਸ਼ਾ ਹੈ, ਅੰਦਰ ਗੁਰਮੁਖਾਂ ਦਾ ਨਸ਼ਾ। ਸੱਚ ਅੰਦਰ ਹੈ, ਝੂਠ ਬਾਹਰ ਹੈ ਇਹਦੇ ਸੁੱਖੇ ਦੇ। ਭੰਗ ਤਾਂ ਮੱਤ ਮਾਰਨ ਵਾਲੇ, ਜਿਹਨਾਂ ਦੀ ਮੱਤ ਮਾਰਨੀ ਉਹ ਭੰਗ ਪੀ ਲੈਣ, ਜਿਹਨਾਂ ਨੇ ਜਗਾਉਣਾ ਉਹ ਸੁੱਖਾ ਛਕ ਲੈਣ। ਸੁੱਖਾ ਦਾ ਸੁੱਖ ਵਰਤਾਉਂਦਾ, ਜੇ ਸੁੱਖੇ ਨਹੀਂ ਵਰਤਾਉਂਦਾ ਸੁੱਖਾ ਕਾਹਦਾ? ਦੁੱਖਾਂ ਦਾ ਨਾਸ਼ ਕਰਦਾ। ਤਾਂ ਹੀ ਤਾਂ ਕਹਿੰਦੇ ਸੁੱਖਿਆ ਸੁੱਖ ਵਰਤਾਈ, ਦੁੱਖਾਂ ਨਾ ਕਰੀ ਨਾਸ, ਨਾਨਕ ਸੁੱਖਾ ਛਕਦਿਆਂ ਸਭੇ ਕਾਜ ਰਾਸ।
ਤੇ ਇਹਦਾ ਜਿਹੜਾ ਅਸਰ ਹੈਗਾ ਇਹ ਸਤੋਗੁਣੀ ਤੁਸੀਂ ਕਿਹਾ ਹੈ ਜੀ।
ਇਹਦੇ ਨਾਲ ਬਿਰਤੀ ਟਿਕਦੀ ਹੈ, ਬੁੱਧੀ ਤੇਜ਼ ਹੁੰਦੀ ਹੈ। ਜੇ ਇਹਨੂੰ ਛਕ ਕੇ ਆਪਣਾ ਗੁਰਮਤਿ ਸੁਣੇ, ਸਹੀ ਹੋਵੇ ਗੁਰਮਤਿ ਤੁਹਾਡੇ ਕੋਲ, ਉਹਦਾ ਮਨ ਟਿਕ ਕੇ ਉਹਨੂੰ ਸਮਝ ਆਉਂਦੀ ਹੈ। ਜਿੰਨਾ ਚਿਰ ਮਨ ਟਿਕਦਾ ਨਹੀਂ, ਸਮਝ ਨਹੀਂ ਆਉਂਦੀ ਹੈ। ਮਨ ਦੀ ਚੰਚਲਤਾ ਹੀ ਘਟਾਉਂਦਾ ਹੈ। ਮਨ ਦਾ ਧਿਆਨ ਜਿਹੜਾ ਭੱਜਿਆ ਫਿਰਦਾ ਭਟਕਦਾ, ਉਹਨੂੰ ਰੋਕਦਾ, ਤੇ ਉਹ ਰੋਕੇ ਦੇ ਬਿਨਾਂ ਜਿੰਨੀ ਕਨਸੈਂਟਰੇਸ਼ਨ ਵਧੂਗੀ ਔਰ ਸੱਚ ਚੰਗਾ ਲੱਗਦਾ ਸੁੱਖੇ ਵਾਲੇ ਨੂੰ, ਛਕੇ ਨੂੰ। ਨਹੀਂ ਤਾਂ ਜਿਹੜਾ ਸੱਚ ਹੈ ਨਾ, ਅੰਮ੍ਰਿਤ ਕੌੜਾ ਲੱਗਦਾ, ਸੁੱਖੇ ਵਾਲੇ ਨੂੰ ਨਹੀਂ ਕੌੜਾ ਲੱਗੂਗਾ ਅੰਮ੍ਰਿਤ ਨਾ, ਭੰਗ ਵਾਲੇ ਨੂੰ ਕੌੜਾ ਲੱਗੂਗਾ,
ਜੋਗੀ ਭੰਗ,
ਸ਼ਰਾਬ ਵਾਲੇ ਨੂੰ ਵੀ ਕੌੜਾ ਲੱਗ ਸਕਦਾ, ਨਹੀਂ ਵੀ ਲੱਗ ਸਕਦਾ।
ਜੋਗੀ ਭੰਗ ਸੁੱਖਾ ਪੀਂਦੇ।
ਹਾਂਜੀ, ਜੋਗੀ ਚਿਲਮ ਵਿੱਚ ਭੰਗ ਪੀਂਦੇ ਨੇ, ਰਗੜ ਕੇ ਸੁੱਖਾ ਪੀਂਦੇ ਨੇ। ਜਿਹੜੇ ਦਾ ਰਗੜ ਕੇ ਪ੍ਰਸ਼ਾਦ ਸ਼ਿਵ ਜੀ ਨੂੰ ਲੱਗਦਾ, ਉਹ ਚਿਲਮ ਵਾਲਾ ਨਹੀਂ ਹੈ, ਉਹ ਰਗੜਿਆ ਹੋਇਆ। ਚਿਲਮ ਪੀਂਦਾ ਸ਼ਿਵ ਜੀ ਦਿਖਾਓ ਕਦੇ ਵੀ, ਇਹ ਤਾਂ ਬੇਈਮਾਨ ਨੇ ਜਿਹੜੇ ਚਿਲਮ ਪੀਂਦੇ ਨੇ।